Sukhbir Badal ਅੱਜ ajnala ਪਹੁੰਚੇ, ਜਿੱਥੇ ਉਹਨਾਂ ਨੇ ਹੜ੍ਹ ਪੀੜਤਾਂ ਦੇ ਲਈ ਰਾਹਤ ਸਮੱਗਰੀ ਦੇ ਦੋ ਟਰੱਕਾਂ ਨੂੰ ਰਵਾਨਾ ਕੀਤਾ, ਪਰ ਰਸਤੇ 'ਚ ਉਹਨਾਂ ਨਾਲ ਇੱਕ ਹਾਦਸਾ ਵਾਪਰ ਗਿਆ। Sukhbir Badal ਦੇ ਕਾਫ਼ਲੇ ਦੀਆਂ ਗੱਡੀਆਂ 'ਚ ਪੁਲਿਸ ਦੀ ਤੇਜ਼ ਰਫ਼ਤਾਰ ਬੱਸ ਨੇ ਟੱਕਰ ਮਾਰ ਦਿੱਤੀ। ਦੋ ਫਾਰਚੂਨਰ ਕਾਰਾਂ ਅਤੇ ਡੀਐਸਪੀ ਦੀ ਕਾ ਦੀ ਥਾਰ 'ਚ ਤੇਜ਼ ਰਫ਼ਤਾਰ ਬੱਸ ਨੇ ਟੱਕਰ ਮਾਰੀ, ਪਰ ਗਨੀਮਤ ਇਹ ਰਹੀ ਕਿ ਮੌਕੇ 'ਤੇ ਏਅਰ ਬੈਗ ਖੁੱਲ੍ਹਣ ਨਾਲ ਵੱਡਾ ਹਾਦਸਾ ਹੋਣ ਤੋਂ ਟਲ ਗਿਆ।
ਬੰਦ ਲੱਗਾ ਗੱਡੀ।
ਪਿੱਛੋਂ ਵੀ ਇਦਾਂ ਆਉਂਦਿਆ ਭੈਣ ਚੋ ਤੇਲ ਦਾ ਹੀ ਆਉਂਦਿਆ। ਪਹਿਲਾਂ ਬੱਸ ਥੱਲੇ ਹੀ ਜਾਂਦਾ ਯਾਰ, ਪਿੱਛੋਂ ਵੀ ਇਦਾਂ ਹੀ ਆਉਂਦਿਆ ਏ ਭੈਣ
ਇੱਕ ਰੋਡ ਤੇ ਆਈ ਹੈ, ਦੂਜੇ ਪਾਸੇ ਆਉਂਦਿਆ ਰੋਡ, ਇਹਦਾ ਹੱਥ ਕਿਸੇ ਪਾਸੇ, ਬੱਸ ਕਿਸੇ ਪਾਸੇ।
ਦੀ ਲਾਲ ਪਿੱਛੋਂ ਤੇ ਹੀ ਆਉਂਦਿਆ ਏ। ਉਹ ਗੱਡੀ ਬੰਦ ਕਰੀ ਕਾਲੂ ਓਏ, ਉਹ ਕਾਲੂ ਗੱਡੀ ਬੰਦ।
ਕੱਢ ਲਾ ਮੈਂ ਸਟਾਰਟ ਹੀ ਨਹੀਂ ਗਰਮ ਹੋ ਗਈ ਗੱਡੀ।
ਯਾਰ ਸਾਡੀ ਖਲੋਤੀ ਗੱਡੀ ਆਈ ਤੇ ਆ ਵੇਖੀ ਸਾਡੀ ਗੱਡੀ ਸਾਡੀ
ਉਹਦੇ ਤਸਵੀਰ ਹੈਗੀ ਆ ਗੱਡੀ
ਯਾਰ ਗੱਡੀ ਤੂੰ ਪਹਿਲਾਂ ਕਰਦਾ ਹੁੰਦਾ ਬਚਾ ਹੋ ਗਿਆ ਤੂੰ ਪਹਿਲਾਂ ਭੈਣ ਉਹ ਕਰੋ ਸਾਈਡ ਤੇ ਯਾਰ,
ਆ ਦੇਖ ਸਕਦੇ ਹੋ ਕਿ ਗੱਡੀ ਦੇ ਏਅਰ ਬੈਗ ਤੱਕ ਖੁੱਲ ਗਏ ਨੇ।